Ludo ਜਿਹੜੀ ਇਹਨਾਂ ਦੇ ਵੱਲੋਂ ਬਣਾਈ ਗਈ ਹੈ ਕਿਸਾਨਾਂ ਦੀ ਮਦਦ ਦੇ ਵਾਸਤੇ ਕਿ ਕਿਵੇਂ ਖੇਡ ਖੇਡ ਦੇ ਵਿੱਚ ਹੀ ਤੁਸੀਂ ਝੋਨੇ ਦੀ ਜਿਹੜੀ ਬਿਜਾਈ ਆ ਉਹ ਸਿੱਧੀ ਤਰੀਕੇ ਦੇ ਨਾਲ ਸਿੱਖ ਸਕਦੇ ਹੋ।
ਵਿਗਿਆਨ ਤੋਂ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਦੂਰ ਜਾਂਦੇ ਨੇ ਕਿਉਂਕਿ ਉਹਦੀ ਖੁਸ਼ਕੀ ਕਰਕੇ। ਹੁਣ ਉਹਨੂੰ ਦਿਲਚਸਪ ਤਰੀਕੇ ਦੇ ਨਾਲ ਪਹੁੰਚਾਉਣਾ, ਕਿਵੇਂ ਪਹੁੰਚਾਉਣਾ, ਉਹ ਉਹਦੇ ਪਿੱਛੇ ਭਾਵਨਾ ਇਹੀ ਸੀਗੀ। ਸਾਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਅਸੀਂ ਹਾਂ ਝੋਨੇ ਦੀ ਸਿੱਧੀ ਬਿਜਾਈ ਸੰਬੰਧੀ Ludo ਤਿਆਰ ਕੀਤੀ ਸੀ। ਹੁਣ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਉਹ ਸਾਰੀਆਂ ਇਹਦੇ ਵਿੱਚ ਦਰਜ ਹੈ। Ludo ਖੇਡਦਿਆਂ ਖੇਡਦਿਆਂ 100 ਤੱਕ ਪਹੁੰਚਦਿਆਂ ਪਹੁੰਚਦਿਆਂ ਤੁਹਾਨੂੰ ਇੱਕ ਕਿਤਾਬ ਦਾ ਗਿਆਨ ਇੱਥੋਂ ਈਜ਼ੀਲੀ ਪ੍ਰਾਪਤ ਹੋ ਸਕਦਾ। ਰੇਤਲੀਆਂ ਜ਼ਮੀਨਾਂ ਦੀ ਸਿੱਧੀ ਬਿਜਾਈ ਨਹੀਂ ਕਰਨੀ ਚਾਹੀਦੀ। ਹੁਣ ਜੇ ਉਹਦੇ 'ਤੇ ਕਰਦੇ ਹਾਂ ਤਾਂ ਉਹਦੇ ਨਾਲ ਫਿਰ ਆਪਾਂ ਨੂੰ ਨੁਕਸਾਨ ਹੁੰਦਾ।
ਤੇ ਇਹ ਜਿਹੜੇ ਤੁਹਾਡੇ ਹੱਥ ਦੇ ਵਿੱਚ ਕਾਗਜ਼ ਨੇ, ਇਹਨਾਂ ਦੇ ਵਿੱਚ ਵੀ ਤੁਸੀਂ ਕੁਝ ਲਿਖਿਆ ਹੋਇਆ।
ਪੂਰੇ ਪੰਜਾਬ ਦੇ ਵਿੱਚ ਜੋ ਮਾਹਰ ਨੇ ਉਹਨਾਂ ਦੇ ਨਿੱਜੀ ਨੰਬਰ ਅਸੀਂ ਇਸ ਡੱਬੇ ਦੇ ਉੱਪਰ ਅਸੀਂ ਸਾਂਝੇ ਕੀਤੇ ਨੇ। ਉਹ ਤੁਸੀਂ ਨਿੱਜੀ ਨੰਬਰਾਂ ਦੇ ਨਾਲ ਉਹ ਬੰਦਿਆਂ ਤੱਕ ਪਹੁੰਚ ਵੀ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ludhiana times, ਮੈਂ ਹਾਂ ਪ੍ਰਭਲੀਨ ਕੌਰ। ਜਿਸ ਤਰੀਕੇ ਨਾਲ ਆਪਾਂ ਸਾਰੇ ਜਾਣਦੇ ਹਾਂ ਕਿ ਕਿਸਾਨਾਂ ਦੇ ਵਾਸਤੇ ਅਹਿਮ ਜਿਹੜਾ ਹੈ ਕੰਮ ਹੋ ਜਾਂਦਾ ਸ਼ੁਰੂ ਜਦੋਂ ਕਿ ਝੋਨੇ ਦੀ ਫਸਲ ਲਗਾਣੀ ਹੋਵੇ। ਜੇਕਰ ਗੱਲਬਾਤ ਕੀਤੀ ਜਾਵੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਖੇਤਾਂ 'ਚ ਜਿਹੜੇ ਝੋਨੇ ਦੀ ਫਸਲ ਲਗਾਣੀ ਸ਼ੁਰੂ ਹੋਵੇ ਤਾਂ ਬਹੁਤ ਸਾਰੀਆਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ। ਤੇ ਜੇ ਧਿਆਨ ਰੱਖਣਾ ਹੋਵੇ, ਐਕਸਪਰਟਸ ਦੀ ਰਾਏ ਤੁਹਾਨੂੰ ਮਿਲ ਜਾਵੇ ਤਾਂ ਇਸ ਤੋਂ ਵਧੀਆ ਚੀਜ਼ ਕੋਈ ਹੋ ਨਹੀਂ ਸਕਦੀ। ਪਰ ਇਸ ਤੋਂ ਵਧੀਆ ਚੀਜ਼ ਜਿਹੜੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਡਾਕਟਰ ਅਨਿਲ ਸ਼ਰਮਾ, ਤੇ ਇਹ ਅਸੀਂ ਦੇਖ ਰਹੇ ਹਾਂ ਇੱਕ Ludo ਜਿਹੜੀ ਇਹਨਾਂ ਦੇ ਵੱਲੋਂ ਬਣਾਈ ਗਈ ਹੈ ਕਿਸਾਨਾਂ ਦੀ ਮਦਦ ਦੇ ਵਾਸਤੇ ਕਿ ਕਿਵੇਂ ਖੇਡ ਖੇਡ ਦੇ ਵਿੱਚ ਹੀ ਤੁਸੀਂ ਝੋਨੇ ਦੀ ਜਿਹੜੀ ਬਿਜਾਈ ਆ ਉਹ ਸਿੱਧੀ ਤਰੀਕੇ ਦੇ ਨਾਲ ਸਿੱਖ ਸਕਦੇ ਹੋ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਦੇ ਵਿੱਚ ਦੱਸੀਆਂ ਗਈਆਂ ਨੇ ਕਿ ਕਿਵੇਂ 1 ਤੋਂ ਲੈ ਕੇ 100 ਤੱਕ ਜਾਣ ਵਾਸਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪਏਗਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੈਡਮ।
ਸਰ, ਇਹ ਜਿਵੇਂ ਤੁਸੀਂ ਬਣਵਾਈ ਹੈ ਕਿ Ludo ਇੱਕ ਤਿਆਰ ਕੀਤੀ ਗਈ, ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗੀ ਕਿਵੇਂ ਆਇਆ ਦਿਮਾਗ ਦੇ ਵਿੱਚ ਇਹ ਆਈਡੀਆ, ਕਿਉਂਕਿ ਖੇਡ ਖੇਡ ਦੇ ਵਿੱਚ ਇੰਨੀ ਵਧੀਆ ਨੌਲੇਜ ਕਿਸਾਨਾਂ ਤੱਕ ਪਹੁੰਚਾਣੀ।
ਵੇਖੋ, ਅਸੀਂ ਬਤੌਰ ਵਿਗਿਆਨੀ ਹਾਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਾਰੇ ਅਸੀਂ ਸੇਵਾਵਾਂ ਕਰ ਰਹੇ ਹਾਂ। ਸਾਡਾ ਸਾਰਿਆਂ ਦਾ ਮੁੱਖ ਮੰਤਵ ਇਹ ਹੁੰਦਾ, ਅਸੀਂ ਜੋ ਆਮ ਜਨਮਾਨਸ ਤੱਕ ਜੋ ਵਿਗਿਆਨ ਦੀਆਂ ਪ੍ਰਾਪਤੀਆਂ ਉਹ ਪਹੁੰਚਾਉਣੀਆਂ। ਹੁਣ ਉਹਦੇ ਲਈ ਸਾਨੂੰ ਚਾਹੇ ਕਿਤਾਬਚੇ ਵਿਕਸਿਤ ਕਰਨੇ ਪੈਣ, ਚਾਹੇ ਗੀਤ ਸੰਗੀਤ ਦੀ ਮਦਦ ਲੈਣੀ ਪਏ, ਚਾਹੇ ਇਹੋ ਜਿਹੀਆਂ ਕਾਰਡਬੋਰਡ ਗੇਮਸ ਦੀਆਂ ਮਦਦ ਲੈਣੀ ਪਏ, ਸਾਡਾ ਮੰਤਵ ਇਹੀ ਹੁੰਦਾ ਵਿਗਿਆਨ ਆਮ ਲੋਕਾਂ ਤੱਕ ਪਹੁੰਚਣਾ ਚਾਹੀਦਾ ਹੈ। ਗਿਆਨ ਨੋ ਡਾਊਟ ਬੜੀ ਇੱਕ ਖੁਸ਼ਕ ਜਿਹਾ ਵਿਸ਼ਾ ਹੈ, ਹੈ ਨਾ। ਜੇ ਆਪਾਂ ਇਹਦੀ ਗੱਲ ਕਰਦੇ, ਵਿਗਿਆਨ ਦੀ ਗੱਲ ਕਰਦੇ ਹਾਂ, ਤਾਂ ਉਸ ਵਿਗਿਆਨ ਤੋਂ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਦੂਰ ਜਾਂਦੇ ਨੇ ਕਿਉਂਕਿ ਉਹਦੀ ਖੁਸ਼ਕੀ ਕਰਕੇ। ਹੁਣ ਉਹਨੂੰ ਦਿਲਚਸਪ ਤਰੀਕੇ ਦੇ ਨਾਲ ਪਹੁੰਚਾਉਣਾ, ਕਿਵੇਂ ਪਹੁੰਚਾਉਣਾ, ਉਹ ਉਹਦੇ ਪਿੱਛੇ ਭਾਵਨਾ ਇਹੀ ਸੀਗੀ। Ludo ਦਾ ਇਤਿਹਾਸ ਆਪਾਂ ਜੇ ਆਪਣੇ ਸੱਭਿਆਚਾਰ ਦੇ ਵਿੱਚ 3000 ਸਾਲ ਪੁਰਾਣਾ ਵੀ ਆਉਂਦਾ ਵਾ।
ਹੁਣ ਉਹ ਇਹ ਆਉਂਦਾ ਸਾਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਅਸੀਂ ਹਾਂ ਝੋਨੇ ਦੀ ਸਿੱਧੀ ਬਿਜਾਈ ਸੰਬੰਧੀ Ludo ਤਿਆਰ ਕੀਤੀ ਸੀ। ਹੁਣ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਉਹ ਸਾਰੀਆਂ ਇਹਦੇ ਵਿੱਚ ਦਰਜ ਹੈ, ਐਜ਼ ਐਨ ਪੌੜੀ ਜੋ ਕਹਿ ਸਕਦੇ ਜਿਹਦੇ ਨਾਲ ਅਸੀਂ ਬੈਨੀਫਿਟ ਪ੍ਰਾਪਤ ਕਰ ਸਕਦੇ ਹਾਂ। ਹੁਣ ਇਹਦੇ Ludo ਦੇ ਵਿੱਚ ਸੱਪ ਵੀ ਹੈਗੇ ਨੇ, ਜਿਹਦੇ ਨਾਲ ਸਾਨੂੰ ਇਹ ਦੱਸਿਆ ਜਾਂਦਾ ਵੀ ਇਹ ਚੀਜ਼ਾਂ ਸਾਨੂੰ ਗੁਰੇਜ਼ ਕਰਨਾ ਚਾਹੀਦਾ, ਇਹ ਚੀਜ਼ਾਂ ਅਸੀਂ ਵਰਤੋਂ ਵਿੱਚ ਨਹੀਂ ਲੈਣੀਆਂ, ਆਪਣੇ ਖੇਤਾਂ ਵਿੱਚ ਨਹੀਂ ਇੰਪਲੀਮੈਂਟ ਕਰਨੀਆਂ। ਸੋ ਕਹਿਣ ਦਾ ਮਤਲਬ Ludo ਖੇਡਦਿਆਂ ਖੇਡਦਿਆਂ 100 ਤੱਕ ਪਹੁੰਚਦਿਆਂ ਪਹੁੰਚਦਿਆਂ ਤੁਹਾਨੂੰ ਇੱਕ ਕਿਤਾਬ ਦਾ ਗਿਆਨ ਇੱਥੋਂ ਈਜ਼ੀਲੀ ਪ੍ਰਾਪਤ ਹੋ ਸਕਦਾ।
ਬਿਲਕੁਲ, ਆਮ ਜਿਹੜੀ Ludo ਦੀ ਖੇਡ ਹੈ, ਸੱਪ ਸੀੜੀ ਆਪਾਂ ਉਹਨੂੰ ਕਹੀਏ, ਤਾਂ ਜੇ 1 ਤੋਂ 100 ਤੱਕ ਪਹੁੰਚਣਾ ਹੁੰਦਾ ਹੈ, ਕੋਈ ਨਾ ਕੋਈ ਮੰਜ਼ਿਲ ਚੜ੍ਹ ਕੇ, ਜੇ ਸੱਪ ਨੇ ਡੰਗ ਮਾਰਤੀ ਫਿਰ ਨੀਚੇ ਡਿੱਗ ਜਾਣਾ। ਤੇ ਜਦੋਂ ਇੱਥੇ ਜਿਹੜੇ ਸੱਪ ਨੇ ਉਹ ਕਿਵੇਂ, ਕਿਹੜੀ ਚੀਜ਼ ਦੱਸਦੇ ਨੇ, ਮੈਂ ਚਾਹੂੰਗੀ ਤੁਸੀਂ ਦਰਸ਼ਕਾਂ ਨੂੰ ਦੱਸੋ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਲਿਖੀਆਂ ਵੀ ਹੋਈਆਂ ਨੇ।
ਜਿਵੇਂ ਆਹ ਦੇਖੋ ਤੁਸੀਂ, ਜਿਵੇਂ ਅਸੀਂ ਗੱਲ ਕਰਦੇ ਹਾਂ ਹੈ ਨਾ, 87 ਨੰਬਰ 'ਤੇ ਜਿਵੇਂ ਆਉਂਦਾ ਜ਼ਿਆਦਾ ਬੀਜ ਦੀ ਵਰਤੋਂ। ਹੁਣ ਇਹ ਕਈ ਵਾਰੀ ਕੀ ਹੁੰਦਾ, ਭੇਡ ਚਾਲ ਵਿੱਚ ਕਈ ਸੁਣੀ ਗੱਲ 'ਤੇ ਜ਼ਿਆਦਾ ਆਪਾਂ ਬੀਜ ਦੀ ਵਰਤੋਂ ਕਰ ਰਹੇ ਹਾਂ, ਝੋਨੇ ਦੀ ਸਿੱਧੀ ਬਿਜਾਈ ਦੀ ਗੱਲ ਕਰਦਾ, ਉਹਦੇ ਨਾਲ ਆਪਾਂ ਨੁਕਸਾਨ ਹੁੰਦਾ, ਉਹਦਾ ਕੀ ਆਪਾਂ ਨੂੰ ਸੱਪ ਹੈ। ਫਿਰ ਅਸੀਂ 17 ਨੰਬਰ 'ਤੇ ਦੇਖੀਏ, ਰੇਤਲੀਆਂ ਜ਼ਮੀਨਾਂ ਦੀ ਸਿੱਧੀ ਬਿਜਾਈ ਨਹੀਂ ਕਰਨੀ ਚਾਹੀਦੀ। ਹੁਣ ਜੇ ਉਹਦੇ 'ਤੇ ਕਰਦੇ ਹਾਂ ਤਾਂ ਉਹਦੇ ਨਾਲ ਫਿਰ ਆਪਾਂ ਨੂੰ ਨੁਕਸਾਨ ਹੁੰਦਾ ਅਤੇ ਉਹਦੇ ਨਾਲ ਫਿਰ ਆਪਾਂ ਨੂੰ ਸੱਪ ਮਿਲਦਾ। ਸੋ ਇੱਦਾਂ ਕਰਕੇ ਛੋਟੇ ਛੋਟੇ ਚੀਜ਼ਾਂ ਲੰਬੇ ਸਮੇਂ ਵਾਲੀਆਂ ਕਿਸਮਾਂ ਜੇ ਆਪਾਂ ਇਹਦੇ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰਾਂਗੇ ਫਿਰ ਵੀ ਆਪਾਂ ਨੂੰ ਦੰਡ ਮਿਲੂਗਾ। ਸੋ ਜਿਹੜੀਆਂ ਚੀਜ਼ਾਂ ਇੱਕ ਗੰਭੀਰ ਖੋਜਾਂ ਤੋਂ ਬਾਅਦ ਅਸੀਂ ਪ੍ਰਾਪਤ ਕੀਤੀਆਂ ਵੀ ਇਹ ਸਾਨੂੰ ਕਰਨੀਆਂ ਚਾਹੀਦੀਆਂ, ਇਹ ਨਹੀਂ ਕਰਨੀਆਂ ਚਾਹੀਦੀਆਂ, do and ਡੋਂਟਸ ਜਿਹੜੀ ਆਪਾਂ ਗੱਲ ਕਰਦੇ ਹਾਂ, ਉਹ ਇਹਦੇ ਵਿੱਚ ਸੱਪ ਅਤੇ ਪੌੜੀ ਦੇ ਰੂਪ ਦੇ ਵਿੱਚ ਅਸੀਂ ਪ੍ਰਤੱਖ ਸਾਹਮਣੇ ਲੈ ਕੇ ਆਉਂਦੀਆਂ ਵਾ, ਅਤੇ ਉਹ ਨਾਲੇ ਖੇਡ ਦਾ ਖੇਡ ਮਨ ਪਰਚਾਵੇ ਦਾ ਮਨ ਪਰਚਾਵਾ ਅਤੇ ਨਾਲੇ ਵਿਗਿਆਨ ਦਾ ਆਪਾਂ ਕਹੀਏ ਪਸਾਰਾ ਜਿਹੜਾ ਉਹ ਲੋਕਾਂ ਤੱਕ ਵੀ ਪਹੁੰਚਦਾ ਹੁੰਦਾ ਜੀ।
ਸਭ ਤੋਂ ਵੱਧ ਪਸੰਦ ਕੀਤੀ ਹੋਈ ਗੇਮ ਜਿਹੜੀ ਤੁਸੀਂ ਉਹਨੂੰ ਇੱਕ ਇਨਫੋਰਮੇਸ਼ਨ ਦੇ ਤੌਰ ਦੇ ਵਿੱਚ ਪੇਸ਼ ਕਰ ਦਿੱਤਾ, ਤੇ ਇਹ ਜਿਹੜੇ ਤੁਹਾਡੇ ਹੱਥ ਦੇ ਵਿੱਚ ਕਾਗਜ਼ ਨੇ, ਇਹਨਾਂ ਦੇ ਵਿੱਚ ਵੀ ਤੁਸੀਂ ਕੁਝ ਲਿਖਿਆ ਹੋਇਆ ਹੈ, ਪੂਰੀ ਤਿਆਰੀ ਜਿਹੜੀ ਹੈ Ludo ਦੇ ਰਾਹੀਂ ਕਿਸਾਨਾਂ ਤੱਕ ਪਹੁੰਚ ਜਾਣੀ।
ਹਾਂਜੀ, ਇਹ ਅਸਲ 'ਚ ਇਹ ਮੁਕੰਮਲ ਪੈਕੇਜ ਹੈ ਇੱਕ। ਹੁਣ ਅਸੀਂ Ludo ਇਕੱਲੀ Ludo ਖੇਡ ਰਹੇ ਹਾਂ, ਇੱਕ ਬੰਦਾ ਵੀ ਕਰ ਹਟਿਆ, ਚੱਲ ਰਿਹਾ, ਉਹਨੂੰ ਪੌੜੀ ਮਿਲ ਗਈ, ਸਪੋਜ਼ ਕਰੋ ਉਹਨੂੰ ਸੱਪ ਮਿਲਿਆ, ਪਰ ਉਹਦੇ ਮਨ 'ਚ ਇਹ ਕਿਤੇ ਨਾ ਕਿਤੇ ਸ਼ੰਕਾ ਤਾਂ ਹੁੰਦੀ ਹੈ ਨਾ, ਮੈਨੂੰ ਇਹ ਸੱਪ ਕਿਉਂ ਮਿਲਿਆ, ਮੈਨੂੰ ਪੌੜੀ ਕਿਉਂ ਮਿਲੀ। ਉਹ ਕਦੇ ਸੋਚਦਾ, ਉਹ ਉਹਦੇ ਲਈ ਉਹੀ ਜਿਹੜੇ ਵਿਗਿਆਨ ਦੇ ਸਿਧਾਂਤ ਨੇ, ਅਵੇਅਰਨੈਸ, ਇੰਟਰਸਟ, ਡਿਜ਼ਾਇਰ, ਉਸ ਦੀ ਜੋ ਇੱਕ ਸੰਤੁਸ਼ਟੀ ਦੇ ਲਈ ਉਹ ਚਾਹੁੰਦਾ ਵੀ ਮੈਨੂੰ ਆਹ ਚੀਜ਼ਾਂ ਕਿਉਂ ਪ੍ਰਾਪਤ ਹੋਈਆਂ। ਉਹ ਸਿਰਫ ਸਾਡੀ ਪੈਕੇਜ ਆਫ ਪ੍ਰੈਕਟਿਸ ਵਿੱਚ ਆਉਣਾ ਚਾਹੁੰਦਾ ਹੈ, ਵੀ ਵੇਖਣਾ ਚਾਹੁੰਦਾ ਹੈ ਵੀ ਏਜੰਸੀ ਨੇ ਕੀ ਸਿਫਾਰਸ਼ਾਂ ਕੀਤੀਆਂ, ਅਸੀਂ ਜੋ ਸਾਡੀਆਂ ਸਿਫਾਰਸ਼ਾਂ ਦੇ ਪਿੱਛੇ ਕਾਰਨ ਕੀ ਨੇ ਅਤੇ ਉਹਦਾ ਹੱਲ ਕੀ ਹੈ। ਅਸੀਂ ਛੋਟੀ ਛੋਟੀ ਇੱਕ ਕਿਤਾਬਚੇ ਵਿੱਚ ਨਾਲ ਉਸ ਡੱਬੇ ਦੇ ਵਿੱਚ ਪਾਏ ਆ, ਉਹਦੇ ਤੋਂ ਤੁਸੀਂ ਹਵਾਲਾ ਲੈ ਸਕਦੇ ਹੋ। ਫਿਰ ਉਸ ਤੋਂ ਬਾਅਦ ਜੇ ਉਹ ਚਾਹੁੰਦੇ ਨੇ, ਉਹ ਗਰੁੱਪ ਚਾਹੁੰਦਾ ਜਾਂ ਬੰਦਾ ਚਾਹੁੰਦਾ ਵੀ ਮੈਂ ਕਿਸੇ ਬੰਦੇ ਨਾਲ ਗੱਲ ਵੀ ਕਰਨੀ ਹੈ, ਤਾਂ ਇਹਦੇ ਜਿਹੜੇ ਸਾਡੇ ਪੂਰੇ ਪੰਜਾਬ ਦੇ ਵਿੱਚ ਜੋ ਮਾਹਰ ਨੇ, ਉਹਨਾਂ ਦੇ ਨਿੱਜੀ ਨੰਬਰ ਵੀ ਅਸੀਂ ਇਸ ਡੱਬੇ ਦੇ ਉੱਪਰ ਅਸੀਂ ਸਾਂਝੇ ਕੀਤੇ ਨੇ। ਉਹ ਤੁਸੀਂ ਨਿੱਜੀ ਨੰਬਰਾਂ ਦੇ ਨਾਲ ਉਹ ਬੰਦਿਆਂ ਤੱਕ ਪਹੁੰਚ ਵੀ ਕਰ ਸਕਦੇ ਹੋ। ਸੋ
ਘਰ ਬੈਠੇ ਜਾਣਕਾਰੀ ਹਾਸਲ ਕਰ।
ਜਾਂ ਬਿਲਕੁਲ ਬਿਲਕੁਲ, ਕਿਸੇ ਵੀ ਤਰ੍ਹਾਂ ਦੀ ਕੋਈ ਖਦਸ਼ਾ ਹੋਵੇ, ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਹੋਵੇ, ਬੜੇ ਸੌਖੇ ਤਰੀਕੇ ਨਾਲ ਪਹੁੰਚ ਸਕਦੀ ਹੈ।
ਜਿਵੇਂ ਅਸੀਂ ਦੇਖ ਰਹੇ ਹਾਂ ਕਿ ਸਰਕਾਰ ਵੱਲੋਂ ਵੀ ਕੁਛ ਨਾ ਕੁਛ ਮੈਸੇਜ ਪਹੁੰਚਾਏ ਜਾ ਰਹੇ ਕਿਸਾਨਾਂ ਤੱਕ ਵੀ ਧਰਤੀ ਦੇ ਹੇਠ ਜਿਹੜਾ ਪਾਣੀ ਆ ਉਹ ਘਟਦਾ ਜਾ ਰਿਹਾ, ਪੱਧਰ ਘਟਦਾ ਜਾ ਰਿਹਾ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਜਿਹੜੀ ਲਗਾਤਾਰ ਜਾਰੀ ਹੈ, ਉਸ ਦੇ ਵਾਸਤੇ ਵੀ ਤੁਸੀਂ ਇਸ ਦੇ ਵਿੱਚ ਕੁਛ?
ਹਾਂ ਬਿਲਕੁਲ, ਜਿਹੜਾ ਅਸੀਂ ਪਾਣੀ ਦੀ ਸੁਚੱਜੀ ਵਰਤੋਂ ਜਾਂ ਹੋਰ ਤੋਂ ਇਲਾਵਾ ਹੋਰ ਚੀਜ਼ਾਂ ਦੀਆਂ, ਜਿਵੇਂ ਰੇਤਲੀ ਜ਼ਮੀਨਾਂ ਦੀ ਗੱਲ ਕਰਦੇ ਹਾਂ, ਪਾਣੀ ਕਦੋਂ ਲਾਉਣਾ, ਉਹਦੇ ਲਈ ਵੀ ਲਾਸਟ ਪਾਣੀ ਕਦੋਂ ਲਾਉਣਾ, ਪਹਿਲਾ ਪਾਣੀ ਕਦੋਂ ਲਾਉਣਾ, ਉਹਦੇ ਲਈ ਵੀ ਸਾਰੀਆਂ ਚੀਜ਼ਾਂ ਅਸੀਂ ਇਸ ਲੂਡੋ ਵਿੱਚ ਸਮੋਈਆਂ ਹੋਈਆਂ। ਅਤੇ ਅਸੀਂ ਜੇ ਲੂਡੋ ਨੂੰ ਮੁਕੰਮਲ ਤੌਰ 'ਤੇ ਵੀ ਮਨ ਪਰਚਾਵੇ ਦੇ ਲੂਡੋ ਅਤੇ ਉੱਦਾਂ ਵਿਗਿਆਨ ਵਾਲੀ ਝੋਨੇ ਦੀ ਸਿੱਧੀ ਬਿਜਾਈ ਲੂਡੋ ਜੇ ਖੇਡਾਂਗੇ, ਤਾਂ ਖੇਡਣ ਦੇ ਨਾਲ ਸਾਨੂੰ ਆਹ ਸਾਰੀਆਂ ਚੀਜ਼ਾਂ ਜੋ ਸਾਡੀਆਂ ਸਿਫਾਰਸ਼ਾਂ ਨੇ ਉਹ ਤੱਕ ਤੁਸੀਂ ਪਹੁੰਚ ਸਕੇ। ਪਾਣੀ ਦੀਆਂ ਸਿਫਾਰਸ਼ਾਂ ਵੀ ਇਹਦੇ ਵਿੱਚ ਇੰਪਲੀਮੈਂਟ ਕੀਤੀਆਂ ਗਈਆਂ।
ਕਿਸਾਨ ਵੀ ਜਿਹੜੇ ਤੁਹਾਡੇ ਕੋਲ ਪਹੁੰਚਦੇ ਹੋਣਗੇ, ਇਹਨੂੰ ਲੈਂਦੇ ਹੋਣਗੇ, ਉਹ ਵੀ ਹੈਰਾਨ ਹੁੰਦੇ ਹੋਣਗੇ ਵੀ ਵਧੀਆ ਤਰੀਕੇ ਦੇ ਨਾਲ ਅਸੀਂ ਸਮਝ ਪਾ ਸਕਦੇ।
ਦੇਖੋ, ਹਾਂਜੀ ਬਿਲਕੁਲ, ਮੈਂ ਇੱਕ ਪ੍ਰੋਜੈਕਟ ਦਾ ਥੋੜ੍ਹਾ ਹਵਾਲਾ ਦੇਣਾ ਚਾਹੁੰਦਾ। ਉਹਦੇ ਵਿੱਚ ਸਿਰਫ ਪੰਜਾਬ ਦੇ ਨਹੀਂ, ਅਸੀਂ ਮੱਧ ਪ੍ਰਦੇਸ਼ ਦੇ ਵੀ ਕਿਸਾਨਾਂ 'ਤੇ ਵੀ ਇਸ ਚੀਜ਼ ਦਾ ਸਰਵੇਖਣ ਕੀਤਾ। ਉਹ ਸਰਵੇਖਣ ਤੋਂ ਬਾਅਦ ਬੜੀ ਵੱਡੀ ਗਿਣਤੀ ਦੇ ਵਿੱਚ ਜੋ ਗਿਆਨ ਦੇ ਵਿੱਚ ਇਜ਼ਾਫਾ ਦੇਖਿਆ ਗਿਆ ਹੈ। ਕਿਸਾਨ ਵੀਰ ਜੋ ਕੋਈ ਆਮ ਜਨਮਾਨਸ ਕੋਈ ਵੀ ਹੈਗਾ ਵੀ ਉਹਦੇ 'ਚ ਇਹਦਾ ਜ਼ਿਕਰ ਆਉਂਦਾ ਵਾ। ਸੋ ਅਸੀਂ ਇੱਕ ਵਾਰੀ ਇਹ ਵਿਕਸਿਤ ਕਰਨ ਤੋਂ ਬਾਅਦ ਸਾਡਾ ਤਾਂ ਇਹ ਮੰਤਵ ਹੈ ਲੋਕਾਂ ਤੱਕ ਗਿਆਨ ਪਹੁੰਚਾਉਣਾ, ਸਾਡਾ ਇਸ ਤੋਂ ਕੋਈ ਲਾਭ ਪ੍ਰਾਪਤ ਕਰਨਾ ਨਹੀਂ ਹੈ। ਹੁਣ ਉਸ ਚੀਜ਼ ਨੂੰ ਵੀ ਹਾਂ ਕਿਸੇ ਵੀ ਪ੍ਰਿੰਟ ਆਊਟ ਕੱਢ ਕੇ ਜ਼ੀਰੋ ਬਜਟ ਦੇ ਨਾਲ ਵੀ ਤੁਸੀਂ ਖੇਡੀ ਜਾ ਸਕਦੀ ਹੈ ਅਤੇ ਬੜੀ ਖੁਸ਼ੀ ਵਾਲੀ ਗੱਲ ਹੈ।
ਸੌਖੇ ਤੇ ਸਿੱਧੇ ਤਰੀਕੇ ਦੇ ਨਾਲ ਝੋਨੇ ਦੀ ਫਸਲ ਲਗਾਉਣ ਦੇ ਲੂਡੋ ਦੇ ਰਾਹੀਂ ਤੁਸੀਂ ਬਹੁਤ ਸਾਰੀ ਇਨਫੋਰਮੇਸ਼ਨ ਇਕੱਠੀ ਕਰ ਸਕਦੇ ਹੋ। ਐਕਸਪਰਟਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ, ਇਵਨ ਨੰਬਰ ਵੀ ਜਿਹੜੇ ਨੇ ਜਾਰੀ ਕੀਤੇ ਗਏ ਨੇ। ਤੁਸੀਂ ਘਰ ਬੈਠੇ ਕੋਈ ਵੀ ਦਿੱਕਤ ਪਰੇਸ਼ਾਨੀ ਹੈ, ਤੁਹਾਡੇ ਕੋਲ ਸਾਰੀ ਇਨਫੋਰਮੇਸ਼ਨ ਇਸ ਪੇਪਰ ਪੈਂਪਲੇਟ ਦੇ ਵਿੱਚ ਪਹੁੰਚੀ ਹੋਈ ਹੈ। ਤਾਂ ਝੋਨੇ ਦੀ ਫਸਲ ਲਗਾਉਣੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਬਹੁਤ ਬਹੁਤ ਇਲਾਕਿਆਂ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ ਤੇ ਇਹਨਾਂ ਚੀਜ਼ਾਂ ਨੂੰ ਫੋਲੋ ਕਰਕੇ ਤੁਸੀਂ ਪਾਣੀ ਦਾ ਜਿਹੜਾ ਪੱਧਰ ਘਟਦਾ ਹੋਇਆ ਉਸ ਨੂੰ ਵੀ ਬਚਾ ਸਕਦੇ ਹੋ ਤੇ ਬਹੁਤ ਸਾਰੀਆਂ ਚੀਜ਼ਾਂ ਜਿਸ ਦੇ ਨਾਲ ਤੁਹਾਨੂੰ ਨੁਕਸਾਨ ਹੋਣ ਤੋਂ ਵੀ ਬਚਾਅ ਹੋ ਸਕਦਾ। ਹੋਰ ਵਧੇਰੇ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।